ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨਾ ਜਾਂ ਬਾਸਮਤੀ ਦੀ ਕਟਾਈ ਤੋਂ ਬਾਅਦ 'ਚ ਕਿਹੜੀ ਕਿਹੜੀ ਫਸਲ ਕਿਵੇਂ ਕਿਵੇਂ ਆਉਣ ਵਾਲੇ ਝੋਨੇ ਤੱਕ, ਲਗਭਗ ਛੇਵੇਂ ਮਹੀਨੇ ਤੱਕ ਕਿੱਦਾਂ ਲਾ ਸਕਦੇ ਹਾਂ, ਕਿੱਦਾਂ ਪਾਲ ਸਕਦੇ ਹਾਂ। ਸੋ ਕਿਸਾਨ ਦੋਸਤੋ, ਹੁਣ ਬਹੁਤ ਸਾਰੇ ਕਿਸਾਨਾਂ ਨੇ ਅੱਜ ਤੋਂ ਦਸ ਦਿਨ ਜਾਂ ਪੰਦਰਾਂ ਦਿਨ ਪਹਿਲਾਂ ਝੋਨਾ ਕੱਟ ਕੇ ਬੀਨਸ ਲਾਈ ਹੈ, ਬੰਦ ਗੋਭੀ ਲਾਈ ਹੈ, ਕਈਆਂ ਨੇ ਆਲੂ ਲਾਏ ਹੈ, ਕਈਆਂ ਨੇ ਮਟਰ ਲਾਏ ਆ ਜਾਂ ਮਟਰ ਲਾ ਰਹੇ ਆ। ਮੰਨ ਲਓ ਜਿਨ੍ਹਾਂ ਨੇ ਬੀਨਸ ਲਾਈ ਹੈ ਜਾਂ ਬੰਦ ਗੋਭੀ ਲਾਈ ਹੈ, ਉਹ ਲਗਭਗ ਨੱਬੇ ਕੁ ਦਿਨ ਦੇ ਵਿੱਚ ਵਿੱਚ ਦੋ ਵਾਰੀਆਂ ਬੀਨਸ ਦੀਆਂ ਜਾਂ ਕਈ ਹਲਕੀ ਤੀਜੀ ਵਾਰੀ ਵੀ ਕਰ ਲੈਂਦੇ ਆ, ਜਾਂ ਗੋਭੀ ਪੈਂਹਠ ਕੁ ਦਿਨ 'ਚ ਤਿਆਰ ਹੋ ਜਾਂਦੀ ਹੈ ਬੰਦ ਗੋਭੀ। ਇਹ ਸਾਰੀਆਂ ਚੀਜ਼ਾਂ ਨੇ ਨੱਬੇ ਦਿਨ ਤੋਂ ਪਹਿਲਾਂ ਪਹਿਲਾਂ ਪੈਲੀਆਂ ਵਿਹਲੀਆਂ ਕਰ ਦੇਣੀਆਂ, ਯਾਨੀ ਕਿ ਜਿਨ੍ਹਾਂ ਨੌਵੇਂ ਮਹੀਨੇ ਦੀ ਪੰਦਰਾਂ ਨੂੰ ਲਾਈਆਂ, ਨੌਵੇਂ ਤੋਂ ਦਸਵਾਂ, ਦਸਵੇਂ ਤੋਂ ਗਿਆਰ੍ਹਵਾਂ ਤੇ ਗਿਆਰ੍ਹਵੇਂ ਤੋਂ ਬਾਰ੍ਹਵਾਂ, ਬਾਰ੍ਹਵੇਂ ਮਹੀਨੇ ਦੀ ਪੰਦਰਾਂ ਤਰੀਕ ਤੋਂ ਪਹਿਲਾਂ ਇਹ ਪੈਲੀਆਂ ਵਿਹਲੀਆਂ ਹੋ ਜਾਣੀਆਂ। ਆਲੂ ਕੱਚੀ ਪਟਾਈ, ਕੱਚੀ ਪਟਾਈ ਵਾਲਾ ਆਲੂ ਲੋਕ ਪਚਵੰਜਾ ਦਿਨ 'ਚ ਵੀ ਪੁੱਟ ਦਿੰਦੇ ਆ, ਪੈਂਹਠ 'ਚ ਵੀ ਪੁੱਟਦੇ ਆ, ਸੱਤਰ ਦਿਨ 'ਚ ਵੀ ਪੁੱਟਦੇ ਆ। ਸੋ ਕਿਸਾਨ ਦੋਸਤੋ, ਆਪਾਂ ਥੋੜ੍ਹੇ ਥੋੜ੍ਹੇ ਸਮੇਂ ਦੀਆਂ ਸਬਜ਼ੀਆਂ ਲਾਈਏ ਜਿਹੜੀਆਂ ਥੋੜ੍ਹੇ ਸਮੇਂ ਦੇ ਵਿੱਚ ਸਾਨੂੰ ਚੰਗਾ ਮੁਨਾਫਾ ਦੇ ਕੇ ਜਾਣ। ਫਾਰ ਐਗਜ਼ਾਮਪਲ, ਹੁਣ ਆਪਾਂ ਆਲੂ ਲਾਏ ਆ ਜਾਂ ਲਾ ਰਹੇ ਆ ਜਾਂ ਦਸ ਦਿਨ ਲਾਇਆਂ ਨੂੰ ਹੋ ਗਿਆ, ਐਵਰੇਜ ਸੱਤਰ ਦਿਨ ਦੇ ਵਿੱਚ ਉਹਨਾਂ ਦੀ ਪਟਾਈ ਹੋ ਜਾਣੀ। ਮਟਰ ਲਾਏ ਆ ਜਾਂ ਲਾ ਰਹੇ ਆ, ਆਪਾਂ ਆਲੂ ਜਾਂ ਮਟਰ ਤੋੜਨ ਤੋਂ ਬਾਅਦ 'ਚ, ਪੁੱਟਣ ਤੋਂ ਬਾਅਦ 'ਚ ਜਾਂ ਗੋਭੀ ਵੱਢਣ ਤੋਂ ਬਾਅਦ 'ਚ ਜਾਂ ਅਗੇਤੀ ਬੀਨਸ ਤੋੜਨ ਤੋਂ ਬਾਅਦ 'ਚ ਦੁਬਾਰੇ ਦਸੰਬਰ ਦੇ ਅਖੀਰਲੇ ਹਫਤੇ, ਜਨਵਰੀ ਦੇ ਚੜ੍ਹੇ ਹਫਤੇ ਪੈਨਸਲ ਮਟਰ, ਜਿਹਨੂੰ ਆਪਾਂ Z ਦਸ ਕਹਿ ਦਿੰਦੇ ਹਾਂ, ਨੜਿੰਨਵੇਂ ਕਹਿ ਦਿੰਦੇ ਹਾਂ, ਵੈਸੇ Z ਦਸ ਦਾ ਜ਼ਿਆਦਾ ਫਾਇਦਾ ਨੜਿੰਨਵੇਂ ਨਾਲੋਂ ਵੀ, ਇਹਨੂੰ ਆਪਾਂ ਲਾ ਸਕਦੇ ਹਾਂ। ਵੇਖੋ, ਇੱਕ ਫਸਲ ਆਪਾਂ ਝੋਨਾ ਕਟਾਈ ਕਰਕੇ ਪਹਿਲਾਂ ਲੈ ਲਈ, ਦਸੰਬਰ ਦੀ ਪੰਦਰਾਂ ਤੋਂ ਪੈਲੀਆਂ ਵਿਹਲੀਆਂ ਦੁਬਾਰੇ ਸ਼ੁਰੂ ਹੋ ਜਾਣੀਆਂ ਦਸੰਬਰ ਦੀ ਪੰਦਰਾਂ ਨੂੰ, ਦਸੰਬਰ ਦੀ ਵੀਹ ਪੱਚੀ ਨੂੰ, ਜਨਵਰੀ ਦੇ ਪਹਿਲੇ ਹਫਤੇ, ਜਨਵਰੀ ਦੇ ਦੂਜੇ ਹਫਤੇ, ਜਨਵਰੀ ਦੇ ਤੀਜੇ ਹਫਤੇ, ਜਨਵਰੀ ਦੇ ਚੌਥੇ ਹਫਤੇ, ਫਰਵਰੀ ਦੇ ਚੜ੍ਹੇ ਫਰਵਰੀ ਦੇ ਚੜ੍ਹੇ ਵੀ ਪਹਿਲੇ ਹਫਤੇ, ਮਾਰਚ, ਅਪ੍ਰੈਲ, ਸੱਠ ਦਿਨ, ਜਨਵਰੀ ਦੇ ਅਖੀਰਲੇ ਹਫਤੇ ਤੱਕ ਹੀ ਆਪਾਂ ਮੰਨੀਏ, ਕਿਉਂਕਿ ਮੇਰੇ ਕੋਲ ਜਨਵਰੀ ਦੇ ਬਾਈ ਤੇਈ ਤਰੀਕ ਤੱਕ ਦੇ ਡਾਟੇ ਹੈਗੇ ਆ ਕਿਸਾਨ ਭਰਾਵਾਂ ਦੇ ਮਟਰਾਂ ਤੋਂ ਬਾਅਦ 'ਚ ਜਾਂ ਆਲੂ ਪੁੱਟ ਕੇ ਦੁਬਾਰੇ ਮਟਰ ਲਾਉਣ ਦੀ ਸਥਿਤੀ ਤੇ। ਸੋ ਕਿਸਾਨ ਦੋਸਤੋ, ਜੇ ਆਪਾਂ ਮਟਰਾਂ ਤੋਂ ਬਾਅਦ 'ਚ ਦੁਬਾਰਾ ਮਟਰ ਲਾਉਣੇ ਆ, ਆਲੂਆਂ ਤੋਂ ਬਾਅਦ 'ਚ ਦੁਬਾਰਾ ਮਟਰ ਲਾਉਣੇ ਆ, ਗੋਭੀ ਤੋਂ ਬਾਅਦ 'ਚ ਦੁਬਾਰਾ ਮਟਰ ਲਾਉਣੇ, ਬੀਨਸ ਤੋੜਨ ਤੋਂ ਬਾਅਦ 'ਚ ਪੈਲੀ ਵਿਹਲੀ ਛੱਡ ਕੇ ਦੁਬਾਰੇ ਬੀਨਸ ਵੀ ਲਾਉਣੇ ਆ, ਇਹ ਵੀ ਆਪਸ਼ਨ ਕਈਆਂ ਫਾਰਮਰਾਂ ਕੋਲ ਹੈਗਾ, ਮਟਰ ਦਾ ਵੀ, ਬੀਨਸ ਦਾ ਵੀ। ਕਈ ਫਾਰਮਰ ਥੋੜ੍ਹੇ ਜਿਹੇ ਦਿਨ ਪੱਘਰ ਲੱਗਿਆਂ ਜਾ ਕੇ ਫਰਵਰੀ ਦੇ ਅੱਧੋਂ ਬਾਅਦ ਚ ਧਨੀਆ ਵੀ ਲਾਉਣਾ ਸ਼ੁਰੂ ਕਰ ਦਿੰਦੇ ਆ ਦੁਬਾਰਾ। ਕਹਿਣ ਤੋਂ ਭਾਵ ਆ ਸੱਠ ਸੱਤਰ ਦਿਨ ਦੀਆਂ ਫਸਲਾਂ ਆਪਾਂ ਤਿੰਨ ਵੀ ਲੈ ਸਕਦੇ ਹਾਂ। ਕਿਸ ਤਰ੍ਹਾਂ? ਇੱਕ ਮਟਰ ਆਪਾਂ ਮੰਨ ਲਓ ਦਸਵੇਂ ਦੀ ਪਹਿਲੀ ਤਰੀਕ ਨੂੰ ਲਾਉਣੇ ਆ, ਦਸਵੇਂ ਦੇ ਪੂਰੇ, ਗਿਆਰ੍ਹਵੇਂ ਦੇ ਪੂਰੇ, ਸੱਤਰ ਦਿਨ 'ਚ ਵੀ ਤੋੜਦੇ ਆ ਤੇ ਦਸੰਬਰ ਦੇ ਦਸ ਤੋਂ ਪੰਦਰਾਂ ਦਿਨ ਲਾ ਲਈਏ। ਫਿਰ ਆਪਾਂ ਪੈਨਸਲ ਮਟਰ ਲਾਉਣੇ ਆ। ਪੈਨਸਲ ਮਟਰ ਲਾ ਕੇ ਬੀ ਆਪਾਂ ਲਵਾਂਗੇ ਪੰਦਰਾਂ ਕਿਲੋ ਉੱਥੇ ਜਾ ਕੇ, ਦੁਬਾਰੇ ਉਹਨਾਂ ਨੂੰ ਕੋਈ ਐਡੀ ਡੀ ਏ ਪੀ ਪਾਉਣ ਦੀ ਲੋੜ ਨਹੀਂ ਹੁੰਦੀ। ਅਗਾੜੀ ਸਿਆਲ ਦਾ ਪੱਖ ਆ, ਨਾ ਉਹਨਾਂ ਨੇ ਬਹੁਤਾ ਮੱਛਰ ਤੇਲਾ ਆਉਣਾ, ਨਾ ਕੋਈ ਬਹੁਤੀ ਫੰਗਸ ਆਉਣੀ ਆ। ਉਹਨਾਂ ਨੇ ਜਨਵਰੀ ਲੰਘਾ ਕੇ ਫਰਵਰੀ ਦੇ ਵਿੱਚ ਜਾ ਕੇ ਫਲਾਵਰਿੰਗ ਚ ਆਉਣਾ, ਉਦੋਂ ਦੋ ਕੁ ਸਪਰੇਆਂ ਲੈਂਦੇ ਆ ਤੇ ਮਟਰ ਹੋ ਜਾਂਦੇ ਆ। ਪੰਤਾਲੀ, ਪੰਜਾਹ, ਪਚਵੰਜਾ, ਸੱਠ ਕੁਇੰਟਲ ਤੱਕ, ਪੈਂਹਠ ਕੁਇੰਟਲ ਤੱਕ ਲੋਕਾਂ ਨੇ ਉਹ ਮਟਰ ਤੋੜੇ ਆ। ਕਈ ਸਾਡੇ ਭਰਾ ਥੋੜ੍ਹਾ ਹੋਰ ਲੇਟ ਲਾਉਂਦੇ ਆ, ਪੰਦਰਾਂ ਜਨਵਰੀ ਤੋਂ ਬਾਅਦ ਚ ਵੀ ਦੁਬਾਰੇ ਮਟਰ ਲਾਉਂਦੇ ਆ, ਮਟਰਾਂ ਤੋਂ ਬਾਅਦ ਚ ਦੁਬਾਰੇ ਮਟਰ ਲਾਉਂਦੇ ਆ। ਉਹ ਫਿਰ ਜਾ ਕੇ ਟੁੱਟਦੇ ਆ ਜੀ ਅਪ੍ਰੈਲ 'ਚ। ਚੜ੍ਹੇ ਅਪ੍ਰੈਲ ਵੀ ਮਟਰ ਆਪਣੇ ਕਿਸੇ ਫਾਰਮਰ ਨੇ ਤੋੜੇ ਆ, ਆਪਣੇ ਬੜੇ ਸਨੇਹੀ ਆ, ਬੜੇ ਪ੍ਰੇਮ ਵਾਲੇ ਸਾਡੇ ਸਤਿਕਾਰਯੋਗ ਆ। ਜੇ ਕਿਸੇ ਭਰਾ ਨੂੰ ਡਾਊਟ ਹੋਵੇ ਵੀ ਹਰੀ ਫਲੀ ਦੁਬਾਰੇ ਲਾ ਕੇ, ਮਟਰਾਂ ਤੋਂ ਬਾਅਦ ਚ ਦੁਬਾਰੇ ਮਟਰ ਲਾ ਕੇ ਹੋ ਸਕਦੀ ਹੈ ਤੇ ਟੁੱਟ ਸਕਦੀ ਹੈ ਤੇ ਕਿੰਨਾ ਕੁ ਝਾੜ ਆ, ਕਿਸਾਨ ਦੋਸਤੋ ਬਹੱਤਰ ਕੁਇੰਟਲ ਦੀਆਂ ਪਰਚੀਆਂ ਸ਼ੋਅ ਕਰ ਦਿਆਂਗੇ। ਕੋਈ ਦਸ ਜਣੇ ਇਕੱਠੇ ਹੋ ਕੇ ਆ ਜਾਓ, ਕਰਾਂਗੇ ਇੱਕ ਜਾਣੇ ਨੂੰ ਹੀ, ਕਿਉਂਕਿ ਉਹ ਫਾਰਮਰ ਕਹਿੰਦਾ ਮੈਨੂੰ ਬਾਹਲਾ ਜਨਤਕ ਨਾ ਕਰਿਓ। ਤੇ ਭਾਅ ਵੀ ਉਸ ਸਮੇਂ ਮਾਰਕੀਟ ਦੇ ਵਿੱਚ ਲਗਭਗ ਚਾਲੀ ਰੁਪਈਏ ਤੋਂ ਬਾਹਰ ਦਾ ਸੀ। ਬੜਾ ਵਧੀਆ ਸੀਜ਼ਨ ਲੱਗਾ, ਇੱਕ ਦਾ ਨਹੀਂ, ਉੱਥੇ ਇੱਕ ਬਹੁਤ ਸਾਰੇ ਫਾਰਮਰਾਂ ਨੇ ਬਹੁਤ ਸਾਰੇ ਪੈਸੇ ਵੱਟੇ। ਕਿਸੇ ਦਾ ਬਾਹਠ ਕੁਇੰਟਲ ਮਟਰ ਹੈ। ਮੈਂ ਤੁਹਾਨੂੰ ਪੀਕ ਦੱਸਿਆ ਵੀ ਮੇਰੇ ਕੋਲ ਸਭ ਨਾਲੋਂ ਵੱਧ ਝਾੜ ਬਹੱਤਰ ਕੁਇੰਟਲ ਤੱਕ ਵਾਲਾ ਫਾਰਮਰ ਨੜਿਨਵੇਂ ਮਟਰ ਜੀ ਦਸ ਦਾ ਕਲਸ਼ ਦਾ ਟਾਈਗਰ ਲਾਇਆ ਸੀ, ਉਹਦਾ ਹੈਗਾ। ਸੋ ਕਿਸਾਨ ਦੋਸਤੋ, ਜੇ ਆਪਣੀ ਪੈਲੀ ਦੁਬਾਰੇ ਮਟਰ ਲਾ ਕੇ ਤੀਸਰੇ ਮਹੀਨੇ ਵਿਹਲੀ ਹੋ ਜਾਂਦੀ ਤਾਂ ਆਪਣੇ ਕੋਲ ਮਾਂਹ ਮੂੰਗੀ ਦਾ ਵੀ ਚੰਗਾ ਆਪਸ਼ਨ ਰਹਿ ਜਾਂਦਾ। ਜੇ ਹੋਰ ਮੰਨ ਲਓ ਆਪਣੇ ਦਸ ਦਿਨ ਲੇਟ ਹੁੰਦੇ ਆ ਤਾਂ ਫਿਰ ਆਪਾਂ ਪਾਇਨੀਅਰ ਦਾ ਅਠਾਰਾਂ ਚੁਤਾਲੀ ਮੱਕੀ ਲਾ ਕੇ ਉਹਨੂੰ ਸਾਈਲੇਜ ਦੇ ਵਿੱਚ ਕੱਟ ਸਕਦੇ ਹਾਂ, ਜਾਂ ਮਾਝੇ ਏਰੀਏ ਦੇ ਵਿੱਚ, ਆਮ ਜਗਰਾਉਂ ਏਰੀਏ ਦੇ ਵਿੱਚ ਕਈ ਵਾਰ ਮੱਕੀ ਲਾਉਂਦਾ ਲਾਉਂਦਾ ਫਾਰਮਰ ਅਪ੍ਰੈਲ ਦੇ ਪਹਿਲੇ ਹਫਤੇ ਤੱਕ, ਦੂਜੇ ਹਫਤੇ ਤੱਕ ਵੀ ਚੱਲ ਜਾਂਦਾ। ਉਹ ਫਾਰਮਰ ਵੀ ਚਾਲੀ ਕੁਇੰਟਲ, ਪੈਂਤੀ ਕੁਇੰਟਲ, ਅਠੱਤੀ ਕੁਇੰਟਲ, ਪੰਤਾਲੀ ਕੁਇੰਟਲ ਤੱਕ ਸੁੱਕੇ ਦਾਣੇ ਮੌਸਮ ਦੇ ਹਿਸਾਬ ਨਾਲ ਦਸ ਕੁਇੰਟਲ ਉੱਪਰ ਥੱਲੇ ਹੋ ਜਾਂਦੇ। ਪਿਛਲੇ ਵਾਰ ਵੀ ਹੋਏ ਆ ਪੰਦਰਾਂ ਕੁਇੰਟਲ, ਤੇਰਾਂ ਕੁਇੰਟਲ ਮੱਕੀ ਘੱਟ ਨਿਕਲੀ ਆ, ਪਰ ਝਾੜ ਘੱਟ ਹੋਇਆ ਸੀ ਤੇ ਭਾਅ ਬਹੁਤ ਜ਼ਿਆਦਾ ਸੀ, ਪੈਸੇ ਚੰਗੇ ਬਣੇ ਆ। ਮੰਨ ਲਓ ਛੇਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਝੋਨਾ ਲੱਗਣਾ ਸ਼ੁਰੂ ਹੁੰਦਾ ਵਾ, ਜਿਹੜੀ ਆਪਾਂ ਕਰਦੇ ਆ ਪਨੀਰੀ ਵਾਲੀ ਬਿਜਾਈ, ਆਪਾਂ ਸੱਤਵੇਂ ਮਹੀਨੇ ਦੇ ਪਹਿਲੇ ਹਫਤੇ ਤੱਕ ਵੀ ਝੋਨਾ ਬਾਸਮਤੀ ਲਾ ਦਈਏ ਪੰਦਰਾਂ ਸੌ ਨੌ ਸੋਲਾਂ ਬਾਨਵੇਂ, ਤੇ ਫਿਰ ਅਗਲੇ ਸੀਜ਼ਨ ਦੀ ਤਿਆਰੀ ਪੂਰੀ ਵਧੀਆ ਆਪਣੀ ਨੌਵੇਂ ਮਹੀਨੇ ਦੇ ਵਿੱਚ ਵਿੱਚ ਕਟਾਈ ਵਾਲੀ ਹੋ ਜਾਂਦੀ ਹੈ। ਸੋ ਕਿਸਾਨ ਦੋਸਤੋ, ਜਿਹੜਾ ਇਹ ਫਸਲੀ ਪ੍ਰਬੰਧਨ ਆ, ਮਟਰਾਂ ਤੋਂ ਬਾਅਦ ਚ ਮਟਰ, ਗੋਭੀ ਤੋਂ ਬਾਅਦ ਚ ਮਟਰ, ਉਹ ਤੋਂ ਬਾਅਦ ਚ ਮਾਂਹ ਮੂੰਗੀ ਜਾਂ ਉਹ ਤੋਂ ਬਾਅਦ ਮੱਕੀ, ਇਹ ਥੋੜ੍ਹੇ ਥੋੜ੍ਹੇ ਦਿਨ ਦੀਆਂ ਫਸਲਾਂ ਵਾਂ, ਸੱਠ ਸੱਠ ਸੱਤਰ ਸੱਤਰ ਦਿਨ ਦੀਆਂ, ਪਝੱਤਰ ਪਝੱਤਰ ਦਿਨ ਦੀਆਂ ਫਸਲਾਂ ਵਾਂ।
ਜਿਹਨੇ ਹੁਣ ਕਣਕ ਲਾ ਲਈ ਗਿਆਰ੍ਹਵੇਂ ਮਹੀਨੇ, ਉਹਨੇ ਜਾ ਕੇ ਪੰਜਵੇਂ ਮਹੀਨੇ ਵੱਢਣੀ ਆ। ਓਨੇ ਚਿਰ ਦੇ ਵਿੱਚ ਵਿੱਚ ਹੀ ਆਪਾਂ ਝੋਨੇ ਦੀ ਕਟਾਈ ਤੋਂ ਬਾਅਦ 'ਚ ਹਿੰਮਤ ਕਰਕੇ, ਹਿੰਮਤ ਮਾਰ ਕੇ, ਮਿਹਨਤ ਕਰਕੇ ਤਿੰਨ ਫਸਲਾਂ ਵੀ ਲਾ ਸਕਦੇ ਹਾਂ। ਗੁਰੂ ਰਾਮਦਾਸ ਕਿਰਪਾ ਕਰੇ, ਥੋੜ੍ਹੇ ਥੋੜ੍ਹੇ ਪੈਸੇ ਵੀ ਬਚਾਈਏ ਤੇ ਬੜੀ ਵੱਡੀ ਵੱਧ ਬਚਤ ਕਣਕ ਨਾਲੋਂ ਜ਼ਿਆਦਾ ਕਈ ਗੁਣਾ ਆ ਸਕਦੀ ਹੈ। ਜੇ ਕਿਤੇ ਕਿਸੇ ਇੱਕ ਫਸਲ ਦੇ ਵਿੱਚ ਵੀ ਦਾਅ ਲੱਗ ਜੇ ਤੇ ਬੱਲੇ ਬੱਲੇ ਵਾਲੀ ਸਥਿਤੀ ਹੋ ਜਾਂਦੀ ਹੈ। ਬਾਕੀ ਤੁਹਾਨੂੰ ਕਿਸੇ ਨੂੰ ਇਸ ਚੀਜ਼ ਦੇ ਪ੍ਰਤੀ ਸ਼ੰਕਾ ਹੋਵੇ ਵੀ ਕਿੱਦਾਂ ਹੋ ਸਕਦੀ ਹੈ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਸੰਪਰਕ ਕਰਕੇ ਮੇਰੇ ਨਾਲ ਤੁਸੀਂ ਸਵਾਲ ਜਵਾਬ ਕੋਈ ਤੇ ਸਵਾਲ ਜਵਾਬ ਕਰ ਲਿਓ, ਕੋਈ ਪੁੱਛਣਾ ਵੀ ਕਿੱਦਾਂ ਕਿੱਦਾਂ ਕਰ ਸਕਦੇ ਹੋ, ਉਹ ਵੀ ਪੁੱਛ ਸਕਦੇ ਜੇ। ਜਿਨ੍ਹਾਂ ਨੇ ਹੁਣ ਮਟਰ ਲਾਏ ਆ ਜਾਂ ਹਾਲੇ ਪੰਦਰਾਂ ਦਿਨ ਤੱਕ ਮਟਰ ਲਾਉਣੇ ਆ, ਉਹ ਆਪਣੇ ਮਟਰਾਂ ਦੇ ਵਿੱਚ ਵੀ ਦੂਸਰੇ ਪਾਣੀ ਦੇ ਵਿੱਚ ਸਰ੍ਹੋਂ ਪਾ ਕੇ ਮਟਰ ਤੋੜ ਕੇ ਤੇ ਸਰ੍ਹੋਂ ਦੀ ਫਸਲ ਵੀ ਲੈ ਸਕਦੇ ਆ। ਸਰ੍ਹੋਂ ਤੋਂ ਬਾਅਦ 'ਚ ਵੀ ਆਪਾਂ ਅਚਾਰ ਵਾਲੀ ਮੱਕੀ, ਸਰਦਾਰ ਅਵਤਾਰ ਸਿੰਘ ਜੀ ਸਾਡੇ ਸਤਿਕਾਰਯੋਗ ਚਾਚਾ ਜੀ, ਉਹਨਾਂ ਨੇ ਲਾਈ ਸੀ ਤੇ ਉਹਨੂੰ ਆਪਾਂ ਅਚਾਰ ਲਈ ਸੱਤਵੇਂ ਮਹੀਨੇ ਦੇ ਪਹਿਲੇ ਹਫਤੇ ਵੱਢ ਕੇ ਫਿਰ ਪੰਦਰਾਂ ਸੌ ਨੌ ਉੱਥੇ ਲਾਤੀ ਸੀ। ਪੰਜ ਛੇ ਤਰ੍ਹਾਂ ਦੇ ਆਪਸ਼ਨ ਆਪਣੇ ਕੋਲ ਹੈਗੇ ਆ, ਇਕੱਲੀ ਕਣਕ ਬੀਜਣ ਨਾਲੋਂ ਹੀ ਵੀ ਆਪਾਂ ਕਣਕ ਹੀ ਬੀਜੀ ਜਾਈਏ ਤੇ ਸਰਕਾਰ ਕੋਲ ਐਮ ਐਸ ਪੀ ਮੰਗੀਏ। ਜਿਹਦੇ ਕੋਲ ਪੰਜ ਕਿੱਲੇ ਆ ਉਹ ਇੱਕ ਦੋ ਕਿੱਲਾ ਟਰਾਈ ਕਰੇ, ਜਿਹਦੇ ਕੋਲ ਦਸ ਕਿੱਲੇ ਆ ਉਹ ਪੰਜ ਚਾਰ ਕਿੱਲੇ ਟਰਾਈ ਕਰੇ, ਜਿਹਦੇ ਕੋਲ ਵੀਹ ਕਿੱਲੇ ਆ ਉਹ ਪੰਜ ਸੱਤ ਕਿੱਲੇ ਟਰਾਈ ਕਰੇ। ਮੇਰੇ ਕਹਿਣ ਤੇ ਫਸਲੀ ਬਦਲਾਅ, ਫਸਲ ਨੂੰ ਬਦਲਾਅ ਵਾਲੇ ਪਾਸੇ ਲੈ ਕੇ ਜਾਈਏ, ਦੋ ਦੋ ਚਾਰ ਚਾਰ ਕਿੱਲੇ ਇਹਨਾਂ ਚੀਜ਼ਾਂ ਦੀਆਂ ਟਰਾਈ ਕਰਿਓ, ਜਿਹਦੇ ਵਿੱਚ ਬੰਦ ਗੋਭੀ, ਫਲਾਸ ਬੀਨ, ਹਰਿਆ ਮਟਰ, ਮਾਂਹ, ਮੂੰਗੀ, ਸਰ੍ਹੋਂ, ਅਚਾਰ ਵਾਲੀ ਮੱਕੀ ਆਦਿ। ਇੱਕ ਅੱਧੀ ਫਸਲ ਹੋਰ ਵੀ ਹੋ ਸਕਦੀ ਹੈ ਜਿਹੜੀ ਮੇਰੇ ਹੁਣ ਦਿਮਾਗ 'ਚ ਨਹੀਂ ਆ ਰਹੀ, ਧਨੀਆ ਲਾ ਸਕਦੇ ਹਾਂ। ਸੋ ਕਿਸਾਨ ਦੋਸਤੋ, ਇਸ ਫਸਲੀ ਚੱਕਰ ਨੂੰ ਕਿਵੇਂ ਸਕਸੈਸ ਕਰ ਸਕਦੇ ਹਾਂ ਵੀ ਆਪਾਂ ਜ਼ਿਆਦਾ ਪੈਸੇ ਕਮਾਈਏ, ਸਾਨੂੰ ਵਧੇਰੇ ਮੁਨਾਫਾ ਮਿਲੇ, ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਸਾਡੀ ਫਸਲ ਮੈਚੁਰਿਟੀ ਤੇ ਆ ਜੇ, ਇਹਦੇ ਬਾਰੇ ਕੋਈ ਵੀ ਤੁਹਾਡੀ ਇਨਕੁਆਇਰੀ ਹੋਵੇ ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਨੰਬਰ ਤੇ ਫੋਨ ਕਰ ਲਿਓ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਮੈਨੂੰ ਪਾਤਸ਼ਾਹ ਜੀ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਸਵਾਲਾਂ ਦੇ ਯੋਗ ਉੱਤਰ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ ਇੰਸਟਾਗ੍ਰਾਮ, ਫੇਸਬੁੱਕ, YouTube ਤੇ Bal Kheti Chhajjalwaddi ਨਾਂ ਦਾ ਚੈਨਲ ਸ਼ੁਰੂ ਕੀਤਾ। ਤੁਸੀਂ ਉਸ ਤੇ ਜਾ ਕੇ ਮੇਰੀਆਂ ਹੋਰ ਵੀਡੀਓ ਵੇਖ ਸਕਦੇ ਜੇ, ਚੰਗੀਆਂ ਲੱਗਣ ਸ਼ੇਅਰ ਕਰ ਸਕਦੇ, ਚੰਗਾ ਜਾਂ ਮਾੜਾ, ਚੰਗਾ ਲੱਗੇ ਚੰਗਾ, ਮਾੜਾ ਲੱਗੇ ਮਾੜਾ, ਕਮੈਂਟ ਜ਼ਰੂਰ ਪਾਇਆ ਕਰੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਪੋਜ਼ੀਟਿਵ ਰਿਹਾ ਕਰੋ, ਖੁਸ਼ ਰਿਹਾ ਕਰੋ, ਪਰਿਵਾਰ ਦੇ ਵਿੱਚ ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ, ਸਨੇਹੀਆਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਿਤਾ ਕੇ ਪਿਆਰ ਦਿਓ, ਪਿਆਰ ਵਧਾਓ, ਵਾਤਾਵਰਨ ਲਈ ਰੁੱਖ ਲਾਓ, ਪਾਣੀ ਬਚਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।